ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਖਾਲਸੇ ਸਵਾਗਤ ਕਰਦੇ ਹਾਂ ਵੀ। ਤੁਸੀਂ ਸਾਡੇ ਚੈਨਲ ਦੇ ਉੱਪਰ ਚੁੱਕੇ ਹਾਂ, ਸਭ ਤੋਂ ਪਹਿਲਾਂ ਪਰਮਾਤਮਾ ਦਾ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਜੋ ਕਿ ਅੱਜ ਕੱਲ੍ਹ ਦਾ ਵਧੀਆ, ਅੱਜ ਕੱਲ੍ਹ ਗਰਮੀ ਦੇ ਕਰਕੇ ਲੋਕਾਂ ਨੇ ਏ ਸੀ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਸੋ ਏ ਸੀ ਨਾ ਹੀ ਲਗਾਓ ਤਾਂ ਚੰਗਾ ਹੈ, ਕਿਉਂਕਿ ਏ ਸੀ ਦੇ ਕਰਕੇ ਜੋ ਵੀ ਅਸੀਂ ਬਿਮਾਰੀ ਸਾਨੂੰ ਬਹੁਤ ਪਾਉਂਦਾ ਹੈ। ਜਦੋਂ ਵੀ ਅਸੀਂ ਏ ਸੀ ਸੁੱਚ ਨੱਪਦੇ ਹਾਂ ਤਾਂ ਸਾਡਾ ਜੋ ਸਰੀਰ ਠੰਡਾ ਹੋਇਆ ਹੁੰਦਾ। ਜਦੋਂ ਅਸੀਂ ਬਾਹਰ ਜਾਵਾਂਗੇ ਤਾਂ ਬਾਹਰ ਜੋ ਕਿ ਪਤਾ ਹੀ ਹੈ ਗਰਮੈਸ਼ ਹੋਈ ਹੁੰਦੀ ਹੈ ਬਾਹਰ ਦੇ, ਜੋ ਕਿ ਤਾਜ਼ੀ ਹਵਾ ਲਿਆ ਕਰੋ। ਬਾਹਰ ਫਿਰ ਅਸੀਂ ਗਰਮ ਸਰਦ ਹੋ ਜਾਵਾਂਗੇ, ਸਾਨੂੰ ਜੋ ਕਿ ਗਰਮੀ ਲੱਗ ਜਾਵੇਗੀ। ਅਤੇ ਵੱਧ ਤੋਂ ਵੱਧ ਤੁਸੀਂ ਗਰਮੀ 'ਚ ਰਹਿਣਾ ਸਿੱਖੋ, ਕਿਉਂਕਿ ਗਰਮੀ 'ਚ ਰਹਿਣ ਨਾਲ ਜੋ ਕਿ ਸਾਡੇ ਅੰਦਰ ਦੇ ਰੋਮ ਨੇ ਉਹ ਖੁੱਲ੍ਹਦੇ ਨੇ ਅਤੇ ਜੋ ਸਾਡੀ ਬਿਮਾਰੀਆਂ ਨੇ ਸਾਨੂੰ ਜੋ ਲੱਗੀਆਂ ਹੋਈਆਂ ਨੇ ਉਹ ਦੂਰ ਹੁੰਦੀਆਂ ਨੇ, ਕਿਉਂਕਿ ਪਸੀਨੇ ਕਰਕੇ ਜੋ ਕਿ ਸਾਡੇ ਅੰਦਰ ਕੀਟਾਣੂ ਨੇ ਜ਼ਹਿਰੀਲੇ ਉਹ ਬਾਹਰ ਆਉਂਦੇ ਨੇ ਅਤੇ ਬਹੁਤ ਵਧੀਆ ਜੋ ਕਿ ਸਾਡੇ ਸਰੀਰ ਨੂੰ ਤੰਦਰੁਸਤ ਰੱਖਦੇ ਨੇ। ਜਦੋਂ ਵੀ ਸਾਡੇ ਜੋ ਕਿ ਬਿਮਾਰੀ ਬਾਹਰ ਆਉਂਦੀ ਹੈ, ਬਾਅਦ ਵਿੱਚ ਸਾਡਾ ਜੋ ਕਿ ਸਰੀਰ ਹੈ ਉਹ ਸਹੀ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਕਦੇ ਵੀ ਥੋੜ੍ਹਾ ਬਹੁਤ ਮੈਂ ਕਹਿੰਦਾ ਏ ਸੀ 'ਚ ਨਾ ਬੈਠੋ, ਏ ਸੀ 'ਚ ਬੈਠੋ, ਮੈਂ ਵੀ ਬੈਠਦਾ ਹਾਂ, ਪਰੰਤੂ ਬਾਹਲਾ ਨਾ ਬੈਠੋ, ਜੋ ਕਿ ਬਹੁਤ ਜੋ ਕਿ ਅੰਦਰ ਬਿਮਾਰੀਆਂ ਪੈਦਾ ਕਰਦਾ, ਕਿਉਂਕਿ ਇਸ ਵਿੱਚ ਇੱਕ ਅਜਿਹੀ ਜੋ ਕਿ ਗੈਸ ਪਾਈ ਹੁੰਦੀ ਜੋ ਕਿ ਸਾਡੇ ਅੰਦਰ ਜੋ ਕਿ ਸਾਡੇ ਅੰਦਰ ਜੋ ਕਿ ਨਾੜਾਂ ਨੂੰ ਕਮਜ਼ੋਰ ਕਰਦੀ ਹੈ। ਸੋ ਅਸੀਂ ਨਾੜਾਂ ਨੂੰ ਕਮਜ਼ੋਰ ਨਹੀਂ ਕਰਨਾ, ਸੋ ਵੀ ਨਾੜਾਂ ਨੂੰ ਜੋ ਕਿ ਤੰਦਰੁਸਤ ਰੱਖਣਾ। ਸੋ ਵੱਧ ਤੋਂ ਵੱਧ ਇਸ ਤੋਂ ਜੋ ਕਿ ਦੂਰ ਰਹਿ ਜਾਵੇ ਤਾਂ ਹੀ ਚੰਗਾ। ਨਹੀਂ ਤਾਂ ਇਹ ਆਉਣ ਵਾਲੇ ਸਮੇਂ ਵਿੱਚ ਖਰਾਬੀ ਦਾ ਕਾਰਨ ਲੈ ਕੇ ਦੇਸ਼ ਦੇ ਵੱਖ ਵੱਖ ਹਿੱਸਿਆਂ ਵਿੱਚ ਰਹੇਗਾ। ਜੇਕਰ ਤੁਸੀਂ ਲਗਾਉਣੇ ਤਾਂ ਬੂਟੇ ਲਗਾਓ ਵੱਧ ਤੋਂ ਵੱਧ, ਕਿਉਂਕਿ ਤਾਜ਼ੇ ਹੁੰਦੇ ਨੇ, ਵਧੀਆ ਹੁੰਦੇ ਨੇ, ਨੈਚੁਰਲ ਹੁੰਦੇ ਨੇ ਅਤੇ ਉਹ ਹਮੇਸ਼ਾ ਜੋ ਕਿ ਕਦੇ ਵੀ ਬਿਮਾਰੀ ਦਾ ਕਾਰਨ ਨਹੀਂ ਬਣਦੇ। ਇਹ ਹਮੇਸ਼ਾ ਜੋ ਕਿ ਮੌਨਸੂਨ ਦੇ ਮੀਂਹਾਂ ਨੂੰ ਸੱਦਾ ਦਿੰਦੇ ਨੇ। ਸੋ ਮੇਰੇ ਪਿੰਡ ਵਿੱਚ ਜੋ ਕਿ ਵੱਧ ਤੋਂ ਵੱਧ ਬੂਟਾ ਲਗਭਗ ਤਿੰਨ ਚਾਰ ਲੱਖ ਬੂਟਾ ਹੈ। ਸੋ ਜਿਹਦੇ ਕਰਕੇ ਅਸੀਂ ਹਮੇਸ਼ਾ ਜੋ ਕਿ ਬੱਦਲਵਾਈ ਦਾ ਮਾਹੌਲ ਬਣਿਆ ਰਹਿੰਦਾ। ਵੱਧ ਤੋਂ ਵੱਧ ਬੂਟਾ ਲਗਾਓ। ਧੰਨਵਾਦ। ਏ ਸੀ ਤੋਂ ਪਰਹੇਜ਼ ਕਰੋ।